ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1291 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1292 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਮਲਾਰ ਬਾਣੀ ਭਗਤ ਨਾਮਦੇਵ ਜੀਓ ਕੀ। ਰਾਗ ਮਲਾਰ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸੇਵੀ ਲੇ ਗੋਪਾਲ ਰਾਏ ਅਕੁਲ ਨਿਰੰਜਨ। ਮੈਂ ਤਾਂ ਉਸ ਪ੍ਰਭੂ ਦਾ ਸਿਮਰਨ ਕੀਤਾ ਹੈ ਜੋ ਸਾਰੀ ਸ੍ਰਿਸ਼ਟੀ ਦਾ ਰੱਖਿਅਕ ਹੈ, ਜਿਸ ਦੀ ਕੋਈ ਖਾਸ ਕੁੱਲ ਨਹੀਂ ਹੈ, ਜਿਸ ਉੱਤੇ ਮਾਇਆ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਭਗਤਿ ਦਾਨ ਦੀਜੈ ਜਾਚੈ ਸੰਤ ਜਨ। ਰਹਾਉ। ਅਤੇ ਜਿਸ ਦੇ ਦਰ ਤੇ ਸਾਰੇ ਭਗਤ ਮੰਗਦੇ ਹਨ ਅਤੇ ਆਖਦੇ ਹਨ ਕਿ ਹੇ ਦਾਤਾ, ਅਸਾਂ ਨੂੰ ਆਪਣੀ ਭਗਤੀ ਦੀ ਦਾਤ ਬਖਸ਼। ਰਹਾਉ। ਜਾਚੈ ਘਰ ਦਿਗ ਦਿਸੈ ਸਰਾਇਚਾ, ਬੈਕੁੰਠ ਭਵਨ ਚਿਤਰਸਾਲਾ, ਸਪਤ ਲੋਕ ਸਮਾਨ ਪੂਰੀਅਲੇ। ਪਰਮਾਤਮਾ ਮਾਨੋ ਇੱਕ ਬੜਾ ਵੱਡਾ ਰਾਜਾ ਹੈ, ਜਿਸ ਦਾ ਇਤਨਾ ਵੱਡਾ ਸ਼ਾਮਿਆਨਾ ਹੈ ਕਿ ਚਾਰੇ ਦਿਸ਼ਾ ਉਸ ਸ਼ਾਮਿਆਨੇ ਦੀ ਮਾਨੋ ਕਨਾਤ ਹੈ। ਰਾਜਿਆਂ ਦੇ ਰਾਜ ਮਹਿਲਾਂ ਵਿੱਚ ਤਸਵੀਰ ਘਰ ਹੁੰਦੇ ਹਨ। ਪਰਮਾਤਮਾ ਇੱਕ ਐਸਾ ਰਾਜਾ ਹੈ ਕਿ ਸਾਰਾ ਬੈਕੁੰਠ ਉਸ ਦਾ ਮਾਨੋ ਤਸਵੀਰ ਘਰ ਹੈ ਅਤੇ ਸਾਰੇ ਹੀ ਜਗਤ ਵਿੱਚ ਉਸ ਦਾ ਹੁਕਮ ਇਕਸਾਰ ਚੱਲ ਰਿਹਾ ਹੈ। ਜਾਚੈ ਘਰ ਲక్ష్ਮੀ ਕੁਵਾਰੀ ਚੰਦ ਸੂਰਜ ਦੀਵੜੇ, ਕੌਤਕ ਘਾਲ ਬਪੁੜਾ ਕੋਟਵਾਲ ਸੋ ਕਰਾ ਸ੍ਰੀ। ਰਾਜਿਆਂ ਦੀਆਂ ਰਾਣੀਆਂ ਦਾ ਜੋਬਨ ਤਾਂ 4 ਦਿਨ ਦਾ ਹੁੰਦਾ ਹੈ। ਪਰਮਾਤਮਾ ਇੱਕ ਐਸਾ ਰਾਜਾ ਹੈ ਜਿਸ ਦੇ ਮਹਿਲ ਵਿੱਚ ਲక్ష్ਮੀ ਹੈ ਜੋ ਸਦਾ ਜਵਾਨ ਰਹਿੰਦੀ ਹੈ, ਜਿਸ ਦਾ ਜੋਬਨ ਕਦੇ ਨਾਸ ਹੋਣ ਵਾਲਾ ਨਹੀਂ। ਇਹ ਚੰਦ ਸੂਰਜ ਉਸ ਦੇ ਮਹਿਲ ਦੇ ਮਾਨੋ ਨਿੱਕੇ ਜਿਹੇ ਦੀਵੇ ਹਨ, ਜਿਸ ਦਾ ਕਾਲ ਦਾ ਹਾਲਾ ਹਰੇਕ ਜੀਵ ਦੇ ਸਿਰ ਉੱਤੇ ਹੈ। ਜਿਸ ਕਾਲ ਦਾ ਹਾਲਾ ਹਰੇਕ ਜੀਵ ਨੂੰ ਭਰਨਾ ਪੈਂਦਾ ਹੈ, ਹਾਲਾ ਜਿਸ ਕਾਲ ਤੋਂ ਜਗਤ ਦਾ ਹਰੇਕ ਜੀਵ ਥਰ ਥਰ ਕੰਬਦਾ ਹੈ। ਹਾਲਾ ਪੁਰਾਣੇ ਸਮਿਆਂ ਵਿੱਚ ਜੋ ਰਾਜੇ ਮਹਾਰਾਜੇ ਸੀ, ਉਹ ਜਿਹੜੇ ਖੇਤੀ ਕਰਦੇ ਸੀ ਉਹਨਾਂ ਤੋਂ ਲੈਂਦੇ ਹੁੰਦੇ ਸੀ ਹਾਲਾ, ਟੈਕਸ, ਜੋ ਅੱਜ ਦੇ ਸਮੇਂ 'ਚ ਆਪਾਂ ਟੈਕਸ ਕਹਿ ਸਕਦੇ ਹਾਂ, GST tax ਕਹਿ ਸਕਦੇ ਹਾਂ, ਇਹ ਉਸ ਪ੍ਰਕਾਰ ਦਾ ਹਾਲਾ ਸੀ ਪੁਰਾਣੇ ਸਮਿਆਂ ਵਿੱਚ।
ਤੇ ਜੋ ਕਾਲ ਇਸ ਜਗਤ ਰੂਪ ਸ਼ਹਿਰ ਦੇ ਸਿਰ ਉੱਤੇ ਕੋਤਵਾਲ ਹੈ, ਉਹ ਕਾਲ ਵਿਚਾਰਾ ਉਸ ਪਰਮਾਤਮਾ ਦੇ ਘਰ ਵਿੱਚ ਮਾਨੋ ਇੱਕ ਖਿਡੌਣਾ ਹੈ। ਸੋ ਐਸਾ ਰਾਜਾ ਸ੍ਰੀ ਨਰ ਹਰੀ, ਇਤਨਾ ਵੱਡਾ ਉਹ ਪਰਮਾਤਮਾ ਰਾਜਾ ਹੈ। ਜਾਚੈ ਘਰ ਕੁਲਾਲ ਬ੍ਰਹਮਾ ਚਤੁਰਮੁਖ ਡਾਂਵੜਾ, ਜਿਨ ਬਿਸਵ ਸੰਸਾਰ ਰਾਚੀਅਲੇ। ਉਹ ਪਰਮਾਤਮਾ ਇੱਕ ਐਸਾ ਰਾਜਾ ਹੈ ਕਿ ਲੋਕਾਂ ਦੇ ਖਿਆਲ ਅਨੁਸਾਰ ਜਿਸ ਬ੍ਰਹਮਾ ਨੇ ਸਾਰਾ ਸੰਸਾਰ ਪੈਦਾ ਕੀਤਾ ਹੈ, ਚਾਰ ਮੂੰਹਾਂ ਵਾਲਾ ਉਹ ਬ੍ਰਹਮਾ ਵੀ ਉਸ ਦੇ ਘਰ ਵਿੱਚ ਭਾਂਡੇ ਘੜਨ ਵਾਲਾ ਇੱਕ ਘੁੰਮਿਆਰ ਹੀ ਹੈ। ਭਾਵ ਉਸ ਪਰਮਾਤਮਾ ਦੇ ਸਾਹਮਣੇ ਲੋਕਾਂ ਦਾ ਮੰਨਿਆ ਹੋਇਆ ਬ੍ਰਹਮਾ ਵੀ ਇਤਨੀ ਹੀ ਹਸਤੀ ਰੱਖਦਾ ਹੈ ਜਿਤਨੀ ਕਿ ਕਿਸੇ ਪਿੰਡ ਦੇ ਚੌਧਰੀ ਦੇ ਸਾਹਮਣੇ ਪਿੰਡ ਦਾ ਗਰੀਬ ਘੁੰਮਿਆਰ। ਜਾ ਕੈ ਘਰ ਈਸਰ ਬਾਵਲਾ, ਜਗਤ ਗੁਰੂ ਤਤ ਸਾਰਖਾ ਗਿਆਨ ਭਾਖੀਲੇ। ਇਹਨਾਂ ਲੋਕਾਂ ਦੀਆਂ ਨਜ਼ਰਾਂ ਵਿੱਚ ਤਾਂ ਸ਼ਿਵ ਜੀ ਜਗਤ ਦਾ ਗੁਰੂ ਹੈ, ਪਰ ਜਿਸ ਨੇ ਜਗਤ ਦੇ ਜੀਵਾਂ ਵਾਸਤੇ ਅਸਲ ਸਮਝਣ ਯੋਗ ਉਪਦੇਸ਼ ਬਣਾਇਆ ਹੈ, ਭਾਵ ਜੋ ਸਾਰੇ ਜੀਵਾਂ ਨੂੰ ਮੌਤ ਦਾ ਸੁਨੇਹਾ ਪੜ੍ਹਾਉਂਦਾ ਹੈ, ਜੋ ਸਭ ਜੀਵਾਂ ਦਾ ਨਾਸ ਕਰਦਾ ਮੰਨਿਆ ਜਾ ਰਿਹਾ ਹੈ, ਇਹ ਸ਼ਿਵ ਜੀ ਸ੍ਰਿਸ਼ਟੀ ਦੇ ਮਾਲਕ ਉਸ ਪਰਮਾਤਮਾ ਦੇ ਘਰ ਵਿੱਚ ਮਾਨੋ ਇੱਕ ਕਮਲਾ ਮਸਖਰਾ ਹੈ। ਪਾਪ ਪੁੰਨ ਜਾਚੈ ਡਾਂਗੀਆ ਦੁਆਰੈ ਚਿੱਤਰਗੁਪਤ ਲੇਖੀਆ। ਰਾਜੇ ਲੋਕਾਂ ਦੇ ਰਾਜ ਮਹਿਲਾਂ ਦੇ ਦਰਵਾਜ਼ੇ ਉੱਤੇ ਚੋਬਦਾਰ ਖੜ੍ਹੇ ਹੁੰਦੇ ਹਨ, ਜੋ ਰਾਜਿਆਂ ਦੀ ਹਜ਼ੂਰੀ ਵਿੱਚ ਜਾਣ ਵਾਲਿਆਂ ਨੂੰ ਵਰਜਦੇ ਜਾਂ ਆਗਿਆ ਦਿੰਦੇ ਹਨ। ਘਟ ਘਟ ਵਿੱਚ ਵਸਣ ਵਾਲੇ ਰਾਜਨ ਪ੍ਰਭੂ ਨੇ ਐਸਾ ਨਿਯਮ ਬਣਾਇਆ ਹੈ ਕਿ ਹਰੇਕ ਜੀਵ ਦਾ ਕੀਤਾ ਚੰਗਾ ਜਾਂ ਮੰਦਾ ਕੰਮ ਉਸ ਪ੍ਰਭੂ ਦੇ ਮਹਿਲ ਦੇ ਦਰ ਤੇ ਚੋਬਦਾਰ ਹੈ। ਭਾਵ ਹਰੇਕ ਜੀਵ ਦੇ ਅੰਦਰ ਹਿਰਦੇ ਘਰ ਵਿੱਚ ਪ੍ਰਭੂ ਵਸ ਰਿਹਾ ਹੈ, ਪਰ ਜੀਵ ਦੇ ਆਪਣੇ ਕੀਤੇ ਚੰਗੇ ਮੰਦੇ ਕੰਮ ਹੀ ਉਸ ਪ੍ਰਭੂ ਤੋਂ ਵਿੱਥ ਕਰਾ ਦਿੰਦੇ ਹਨ। ਜਿਸ ਚਿੱਤਰਗੁਪਤ ਦਾ ਸਹਿਮ ਹਰੇਕ ਜੀਵ ਨੂੰ ਲੱਗਾ ਹੋਇਆ ਹੈ, ਉਹ ਚਿੱਤਰਗੁਪਤ ਉਸ ਦੇ ਘਰ ਇੱਕ ਮੁਨੀਮ ਦੀ ਹਸਤੀ ਰੱਖਦਾ ਹੈ। ਪਰਮਾਤਮਾ ਐਡਾ ਵੱਡਾ ਮਹਾਨ ਹੈ ਕਿ ਜਿਸ ਨੂੰ ਸਾਰੇ ਹੀ ਧਿਆਉਂਦੇ ਹਨ ਸਮਾਧੀਆਂ ਲਾ ਕੇ। ਸ਼ਿਵਜੀ, ਬ੍ਰਹਮਾ, ਮਹੇਸ਼ ਵੀ ਉਸ ਪਰਮਾਤਮਾ ਦਾ ਹੀ ਸਿਮਰਨ ਕਰਦੇ ਹਨ। ਧਰਮ ਰਾਏ ਪਰਲੀ ਪ੍ਰਤਹਾਰ, ਲੋਕਾਂ ਦੇ ਭਾਣੇ ਪਰਲੋਂ ਲਿਆਉਣ ਵਾਲਾ ਧਰਮਰਾਜ ਉਸ ਪ੍ਰਭੂ ਦੇ ਮਹਿਲ ਦਾ ਇੱਕ ਮਾਮੂਲੀ ਦਰਬਾਨ ਹੈ। ਸੋ ਐਸਾ ਰਾਜਾ ਸ੍ਰੀ ਗੋਪਾਲ, ਸ੍ਰਿਸ਼ਟੀ ਦਾ ਮਾਲਕ ਉਹ ਪਰਮਾਤਮਾ ਇੱਕ ਐਸਾ ਰਾਜਾ ਹੈ। ਜਾਚੈ ਘਰ ਗਣ ਗੰਧਰਬ ਰਿਖੀ ਬਪੁੜੇ ਢਾਡੀਆਂ ਗਾਵੰਤ ਆਛੈ। ਉਹ ਪਰਮਾਤਮਾ ਇੱਕ ਐਸਾ ਰਾਜਾ ਹੈ ਜਿਸ ਦੇ ਦਰ ਤੇ ਸ਼ਿਵ ਜੀ ਦੇ ਗਣ, ਦੇਵਤਿਆਂ ਦੇ ਰਾਗੀ ਅਤੇ ਸਾਰੇ ਰਿਸ਼ੀ ਇਹ ਵਿਚਾਰੇ ਢਾਡੀ ਬਣ ਕੇ ਉਸ ਦੀਆਂ ਸਿਫਤਾਂ ਦੀਆਂ ਵਾਰਾਂ ਗਾਉਂਦੇ ਹਨ। ਸਰਬ ਸਾਸਤਰ ਬਹੁ ਰੂਪੀਆ ਅਨਗਰੂਆ ਅਖਾੜਾ ਮੰਡਲੀਕ ਬੋਲ ਬੋਲਹਿ ਕਾਛੇ। ਸਾਰੇ ਸ਼ਾਸਤਰ ਮਾਨੋ ਬਹੁ ਰੂਪੀਏ ਹਨ। ਇਹ ਜਗਤ ਮਾਨੋ ਉਸ ਦਾ ਨਿੱਕਾ ਜਿਹਾ ਅਖਾੜਾ ਹੈ। ਇਸ ਜਗਤ ਦੇ ਰਾਜੇ ਉਸ ਦਾ ਹਾਲਾ ਭਰਨ ਵਾਲੇ ਹਨ, ਉਸ ਦੀ ਸਿਫਤ ਦੇ ਸੁੰਦਰ ਬੋਲ ਬੋਲਦੇ ਹਨ। ਚੌਰ ਢੂਲ ਜਾਚੈ ਹੈ ਪਵਨ। ਉਹ ਪ੍ਰਭੂ ਪਰਮਾਤਮਾ ਇੱਕ ਐਸਾ ਰਾਜਾ ਹੈ ਕਿ ਉਸ ਦੇ ਦਰ ਤੇ ਪਵਨ ਚੌਰ ਬਰਦਾਰ ਹੈ। ਚੇਰੀ ਸਕਤ ਜੀਤ ਲੈ ਭਵਨ। ਮਾਇਆ ਉਸ ਦੀ ਦਾਸੀ ਹੈ ਜਿਸ ਨੇ ਸਾਰਾ ਜਗਤ ਜਿੱਤ ਲਿਆ ਹੈ। ਅੰਡ ਢੂਕ ਜਾਚੈ ਭਸਮਤੀ। ਇਹ ਧਰਤੀ ਉਸ ਦੇ ਲੰਗਰ ਵਿੱਚ ਮਾਨੋ ਚੁੱਲ੍ਹਾ ਹੈ, ਭਾਵ ਸਾਰੀ ਧਰਤੀ ਦੇ ਜੀਆਂ ਨੂੰ ਉਹ ਆਪ ਹੀ ਰਿਜ਼ਕ ਦੇਣ ਵਾਲਾ ਹੈ ਪਰਮਾਤਮਾ। ਸੋ ਐਸਾ ਰਾਜਾ ਤ੍ਰਿਭੁਵਨ ਪਤੀ, ਤਿੰਨਾਂ ਭਵਨਾਂ ਦਾ ਮਾਲਕ ਪਰਮਾਤਮਾ ਇੱਕ ਐਸਾ ਰਾਜਾ ਹੈ। ਜਾਚੈ ਘਰ ਕੂਰਮਾ ਪਾਲ ਸਹਸਰ ਫਨੀ ਬਾਸਕ ਸੇਜ ਵਾਲੂਆ। ਉਹ ਇੱਕ ਐਸਾ ਰਾਜਾ ਹੈ ਪਰਮਾਤਮਾ ਕਿ ਵਿਸ਼ਨੂੰ ਦਾ ਕੱਛ ਅਵਤਾਰ ਜਿਸ ਦੇ ਘਰ ਵਿੱਚ ਮਾਨੋ ਇੱਕ ਪਲੰਘ ਹੈ, 1000 ਫਣਾਂ ਵਾਲਾ ਸ਼ੇਸ਼ਨਾਗ ਜਿਸ ਦੀ ਸੇਜ ਦੀਆਂ ਤਣੀਆਂ ਦਾ ਕੰਮ ਕਰਦਾ ਹੈ। 18 ਭਾਰ ਬਨਾਸਪਤੀ ਮਾਲਣੀ 96 ਕਰੋੜੀ ਮੇਘ ਮਾਲਾ ਪਾਣੀ ਹਾਰੀਆ। ਜਗਤ ਦੀ ਸਾਰੀ ਬਨਸਪਤੀ ਉਸ ਪਰਮਾਤਮਾ ਨੂੰ ਭੇਟ ਕਰਨ ਵਾਲੀ, ਫੁੱਲ ਭੇਟ ਕਰਨ ਵਾਲੀ ਮਾਲਣ ਹੈ। 96 ਕਰੋੜ ਬੱਦਲ ਉਹਦਾ ਪਾਣੀ ਭਰਨ ਵਾਲੇ ਨੌਕਰ ਹਨ। ਪਰਮਾਤਮਾ ਇਤਨਾ ਬੇਅੰਤ ਹੈ ਅਕਾਲ ਪੁਰਖ ਵਾਹਿਗੁਰੂ। ਨਖ ਪਰਵੇਸ ਜਾਚੈ ਸੁਰਸਰੀ। ਗੰਗਾ ਉਸ ਦੇ ਦਰ ਤੇ ਉਸ ਦੇ ਨਹੁੰਆਂ ਦਾ ਪਸੀਨਾ ਹੈ। ਸਪਤ ਸਮੁੰਦ ਜਾਚੈ ਘੜਥਲੀ, ਅਤੇ ਸੱਤੇ ਸਮੁੰਦਰ ਉਸ ਦੀ ਘੜਵੰਜੀ ਹਨ। ਏਤੇ ਜੀ ਜਾਚੈ ਵਰਤਣੀ। ਜਗਤ ਦੇ ਸਾਰੇ ਜੀ ਜੰਤ ਉਸ ਦੇ ਭਾਂਡੇ ਹਨ। ਗੁਰੂ ਪਿਆਰਿਓ, ਉੱਪਰਲੀ ਲਾਈਨ ਵਿੱਚ ਆਇਆ ਹੈ ਸਪਤ ਸਮੁੰਦ ਜਾਚੈ ਘੜਥਲੀ, ਅਤੇ ਸੱਤੇ ਸਮੁੰਦਰ ਉਸ ਦੀ ਘੜਵੰਜੀ ਹਨ। ਘੜਵੰਜੀ ਕੀ ਸੀ?
ਜੋ ਪੁਰਾਣੇ ਸਮਿਆਂ ਵਿੱਚ ਮਾਵਾਂ ਭੈਣਾਂ ਦੁੱਧ ਰਿੜਕਦੀਆਂ ਹੁੰਦੀਆਂ ਸੀ, ਉਹ ਇੱਕ ਲੱਕੜ ਦੀ ਚੁਗਾਠ ਜਿਹੀ ਬਣੀ ਹੁੰਦੀ ਸੀ। ਦਾਸ ਨੇ ਤੇ ਆਪਣੇ ਅੱਖੀਂ ਵੇਖੀ ਹੋਈ ਹੈ। ਤੇ ਉਹਦਾ ਇੱਕ ਪਾਵਾ ਹੁੰਦਾ ਸੀ ਉੱਪਰ ਨੂੰ ਮੁੰਨਾ ਜਿਹਾ ਖੜ੍ਹਾ ਕੀਤਾ, ਉਹਦੇ ਨਾਲ ਮਧਾਣੀ ਨੂੰ ਰੱਸੀ ਪਾ ਕੇ ਟਿਕਾ ਕੇ ਤੇ ਇੱਕ ਨੇਤਰਾ ਮਾਵਾਂ ਆਪਣੇ ਹੱਥ ਵਿੱਚ ਫੜਦੀਆਂ ਹਨ ਤੇ ਇੱਕ ਰੱਸੀ ਉਹਦੇ ਨਾਲ ਪਾਈ ਹੁੰਦੀ ਘੜਵੰਜੀ ਨਾਲ। ਤੇ ਘੜਵੰਜੀ ਇੱਕ ਜਿੱਦਾਂ ਚਾਰੇ ਪਾਸਿਆਂ ਤੋਂ ਉਹ ਬਾਲੇ ਜਿਹੇ ਲਾ ਕੇ ਲੱਕੜ ਦੇ ਬਣੀ ਹੁੰਦੀ ਹੈ, ਉਹ ਚਾਟੀ ਨਹੀਂ ਡਿੱਗਣ ਦਿੰਦੀ ਤੇ ਇੱਦਾਂ ਵਿੱਚ ਦੁੱਧ ਰਿੜਕਦੀਆਂ ਮਾਵਾਂ ਭੈਣਾਂ। ਇਹ ਪੁਰਾਣੇ ਸਮਿਆਂ ਦੀ ਗੱਲ ਹੈ ਜੋ ਸੱਚੇ ਪਾਤਸ਼ਾਹ ਆਪਣੀ ਬਾਣੀ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਏਤੇ ਜੀ ਜਾਚੈ ਵਰਤਣੀ, ਜਗਤ ਦੇ ਸਾਰੇ ਜੀਆਂ ਜੰਤ ਉਸਦੇ ਭਾਂਡੇ ਹਨ। ਸੋ ਐਸਾ ਰਾਜਾ ਤ੍ਰਿਭੁਵਨ ਧਣੀ, ਐਸਾ ਰਾਜਾ ਹੈ ਤਿੰਨਾਂ ਭਵਨਾਂ ਦਾ ਮਾਲਕ ਉਹ ਪ੍ਰਭੂ ਪਰਮਾਤਮਾ। ਜਾਚੈ ਘਰ ਨਿਕਟ ਵਰਤੀ ਅਰਜਨ ਧਰੂ ਪ੍ਰਹਿਲਾਦ ਅੰਬਰੀਕ ਨਾਰਦ ਨੇਜੈ ਸਿੱਧ ਬੁੱਧ ਗਣ ਗੰਧਰਬ ਬਾਨਵੈ ਹੇਲਾ। ਉਹ ਪ੍ਰਭੂ ਇੱਕ ਐਸਾ ਰਾਜਾ ਹੈ ਜਿਸ ਦੇ ਘਰ ਵਿੱਚ ਉਸ ਦੇ ਨੇੜੇ ਰਹਿਣ ਵਾਲੇ ਅਰਜਨ, ਪ੍ਰਹਿਲਾਦ, ਅੰਬਰੀਕ, ਨਾਰਦ, ਨੈਜੇ, ਯੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ, ਗਿਆਨਵਾਨ ਮਨੁੱਖ, ਸ਼ਿਵਜੀ ਦੇ ਗਣ, ਦੇਵਤਿਆਂ ਦੇ ਰਾਗੀ, 52 ਵੀਰ ਆਦਿਕ ਉਸ ਪਰਮਾਤਮਾ ਦੀ ਇੱਕ ਸਧਾਰਨ ਜਿਹੀ ਖੇਡ ਹਨ। ਏਤੇ ਜੀ ਜਾਚੈ ਹੈ ਘੜੀ, ਜਗਤ ਦੇ ਸਾਰੇ ਜੀਆਂ ਜੰਤ ਉਸ ਪ੍ਰਭੂ ਦੇ ਘਰ ਵਿੱਚ ਹਨ। ਅਸੀਂ ਸਾਰੇ ਹੀ ਉਸ ਪ੍ਰਭੂ ਦੇ ਘਰ ਵਿੱਚ ਰਹਿ ਰਹੇ ਹਨ। ਪਰਮਾਤਮਾ ਦਾ ਬੜਾ ਵੱਡਾ ਸਾਰਾ ਸੰਸਾਰ ਘਰ ਹੈ। ਸਰਬ ਵਿਆਪਕ ਅੰਤਰ ਹਰੀ, ਉਹ ਹਰੀ ਪ੍ਰਭੂ ਪਰਮਾਤਮਾ ਸਭ ਵਿੱਚ ਵਿਆਪਕ ਹੈ, ਸਭ ਦੇ ਅੰਦਰ ਵਸਦਾ ਹੈ। ਪਰਨਵੈ ਨਾਮਦੇਉ ਤਾਂ ਚੀਆਣ, ਭਗਤ ਨਾਮਦੇਵ ਜੀ ਬੇਨਤੀ ਕਰਦੇ ਹਨ ਕਿ ਮੈਨੂੰ ਉਸ ਪਰਮਾਤਮਾ ਦੀ ਓਟ ਆਸਰਾ ਹੈ। ਸਗਲ ਭਗਤ ਜਾਚੈ ਨਿਸ਼ਾਨ, ਅਤੇ ਸਾਰੇ ਹੀ ਭਗਤ ਜਿਸ ਦੇ ਝੰਡੇ ਹੇਠ ਆਨੰਦ ਮਾਣ ਰਹੇ ਹਨ। ਭਗਤ ਨਾਮਦੇਵ ਜੀ ਬਹੁਤ ਹੀ ਡੂੰਘੇ ਵਿਚਾਰਾਂ ਵਾਲੀ ਬਾਣੀ ਉਚਾਰਨ ਕਰਦੇ ਹਨ। ਮਲਾਰ ਮੋਕੋ ਤੂੰ ਨਾ ਬਿਸਾਰ, ਤੂੰ ਨਾ ਬਿਸਾਰ, ਹੇ RAM ਪਰਮਾਤਮਾ ਮੈਨੂੰ ਤੂੰ ਨਾ ਭੁਲਾਈਂ, ਮੈਨੂੰ ਤੂੰ ਕਦੇ ਨਾ ਵਿਸਾਰੀਂ। ਤੂੰ ਨਾ ਵਿਸਾਰੇ ਰਾਮਈਆ ਰਹਾਉ, ਹੇ ਸੋਹਣੇ RAM, ਮੈਨੂੰ ਤੂੰ ਨਾ ਵਿਸਾਰੀਂ, ਇੱਕ ਪਲ ਵਾਸਤੇ ਵੀ ਨਾ ਵਿਸਾਰੀਂ। ਰਹਾਉ। ਆਲਾਵੰਤੀ ਇਹੋ ਭਰਮ ਜੋ ਹੈ, ਮੁਝ ਊਪਰ ਸਭ ਕੋਪਿਲਾ। ਇਹਨਾਂ ਪਾਂਡਿਆਂ ਨੂੰ ਇਹ ਵਹਿਮ ਹੈ ਕਿ ਉੱਚੀ ਜਾਤੀ ਵਾਲੇ ਹਨ, ਇਸ ਕਰਕੇ ਸਾਰੇ ਮੇਰੇ ਉੱਤੇ ਗੁੱਸੇ ਹੋ ਗਏ ਹਨ। ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੋ ਬਾਪ ਬੀਠੁਲਾ। ਸ਼ੂਦਰ ਸ਼ੂਦਰ ਆਖ ਆਖ ਕੇ ਤੇ ਇਹਨਾਂ ਮਾਰ ਕੁਟਾਈ ਕਰਕੇ ਮੈਨੂੰ ਇਹਨਾਂ ਨੇ ਉਠਾਲ ਦਿੱਤਾ ਹੈ। ਹੇ ਮੇਰੇ ਬੀਠਲ ਪਿਤਾ, ਇਹਨਾਂ ਅੱਗੇ ਮੇਰੀ ਇਕੱਲੇ ਦੀ ਕੋਈ ਪੇਸ਼ ਨਹੀਂ ਜਾਂਦੀ। ਮੁਏ ਹੁਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੈ ਕੋਇਲਾ। ਜੇ ਤੂੰ ਮੈਨੂੰ ਮਰਨ ਪਿੱਛੋਂ ਮੁਕਤੀ ਦੇ ਦਿੱਤੀ, ਤੇਰੀ ਦਿੱਤੀ ਹੋਈ ਮੁਕਤੀ ਦਾ ਕਿਸੇ ਨੂੰ ਪਤਾ ਨਹੀਂ ਲੱਗਣਾ। ਏ ਪੰਡੀਆ ਮੋ ਕੋ ਢੇਡ ਕਹਿਤ ਹੈ, ਏ ਪੰਡੀਆ ਮੋ ਕੋ ਢੇਡ ਕਹਿਤ, ਤੇਰੀ ਪੈਜ ਪਿਛੌਂਡੀ ਹੋਏਲਾ। ਇਹ ਪਾਂਡੇ ਮੈਨੂੰ ਨੀਚ ਆਖ ਰਹੇ ਹਨ। ਇਸ ਤਰ੍ਹਾਂ ਤੇਰੀ ਆਪਣੀ ਹੀ ਇੱਜ਼ਤ ਘਟ ਰਹੀ ਹੈ। ਕੀ ਤੇਰੀ ਬੰਦਗੀ ਕਰਨ ਵਾਲਾ ਕੋਈ ਬੰਦਾ ਨੀਚ ਰਹਿ ਸਕਦਾ ਹੈ ਪਰਮਾਤਮਾ? ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ, ਅਤਿ ਭੁਜ ਭਇਓ ਅਪਾਰਲਾ। ਹੇ ਸੋਹਣੇ RAM, ਹੇ ਪਰਮਾਤਮਾ, ਤੂੰ ਤਾਂ ਸਭਨਾਂ ਉੱਤੇ, ਚਾਹੇ ਕੋਈ ਨੀਚ ਕੁਲ ਦਾ ਹੋਵੇ ਚਾਹੇ ਉੱਚੀ ਕੁਲ ਦਾ, ਤੂੰ ਸਭਨਾਂ ਉੱਤੇ ਦਇਆ ਕਰਨ ਵਾਲਾ ਹੈ, ਤੂੰ ਮਿਹਰ ਦਾ ਘਰ ਹੈ ਪਰਮਾਤਮਾ। ਫਿਰ ਤੂੰ ਹੈ ਵੀ ਬੜਾ ਬਲੀ ਤੇ ਬੇਅੰਤ, ਕਿ ਤੇਰੇ ਸੇਵਕ ਉੱਤੇ ਕੋਈ ਤੇਰੀ ਮਰਜ਼ੀ ਤੋਂ ਬਿਨਾਂ ਧੱਕਾ ਕਰ ਸਕਦਾ ਹੈ? ਫੇਰ ਦੀਆ ਦੇਹੁਰਾ ਨਾਮੇ ਕੋ, ਪੰਡੀਅਲ ਕੋ ਪਿਛਵਾਰਲਾ। ਮੇਰੀ ਨਾਮਦੇਵ ਦੀ ਰਜੋਈ ਸੁਣ ਕੇ ਪ੍ਰਭੂ ਪਰਮਾਤਮਾ ਨੇ ਦਿਹੁਰਾ ਮੈਂ ਨਾਮਦੇਵ ਵੱਲ ਫੇਰ ਦਿੱਤਾ ਤੇ ਪਾਂਡਿਆਂ ਵੱਲ ਪਿੱਠ ਹੋ ਗਈ। ਗੁਰੂ ਪਿਆਰਿਓ, ਭਗਤ ਨਾਮਦੇਵ ਜੀ ਜਾਤ ਦੇ ਨੀਵੇਂ ਸਨ, ਪਰ ਕਰਮ ਬੜੇ ਉੱਚੇ ਸਨ ਉਹਨਾਂ ਦੇ। ਜਿੰਨੇ ਭਗਤ ਹੋਏ ਨੇ, ਬੜੀ ਚੜ੍ਹਦੀ ਕਲਾ ਵਾਲੇ ਭਗਤ ਹੋਏ ਨੇ। ਤੇ ਜਿਹੜੇ ਪੰਡਤ ਲੋਕ ਸੀ, ਬ੍ਰਾਹਮਣ ਲੋਕ, ਇਹ ਸ਼ੁਰੂ ਤੋਂ ਹੀ ਭਗਤਾਂ ਨਾਲ, ਨੀਵੀਆਂ ਜਾਤਾਂ ਵਾਲਿਆਂ ਨਾਲ ਈਰਖਾ ਕਰਦੇ ਆ ਰਹੇ ਸਨ। ਤੇ ਇੱਕ ਦਿਨ ਭਗਤ ਨਾਮਦੇਵ ਜੀ ਮੰਦਰ ਵਿੱਚ ਜਾ ਬੈਠੇ, ਮੰਦਰ ਦੇ ਬੂਹੇ ਅੱਗੇ ਬੈਠ ਕੇ ਪਰਮਾਤਮਾ ਦਾ ਸਿਮਰਨ ਕਰਨ ਲੱਗ ਗਏ। ਤੇ ਫਿਰ ਜਦੋਂ ਮੰਦਰ ਦਾ ਪੁਜਾਰੀ ਆਇਆ, ਦੋ ਚਾਰ ਹੋਰ ਬੰਦੇ ਆਏ, ਉਹ ਕਹਿੰਦੇ ਨੇ ਇਹਨੂੰ ਨੀਚ ਜਾਤ ਵਾਲੇ ਨੂੰ ਇੱਥੇ ਕਿਉਂ ਬਹਿਣ ਦਿੱਤਾ? ਚੁੱਕ ਕੇ ਉਹਨਾਂ ਨੇ ਗਾਲੀ ਦੁੱਪੜ ਵੀ ਕੀਤੀ, ਮਾਰ ਕੁੱਟ ਵੀ ਕੀਤੀ, ਜੋ ਗੁਰਬਾਣੀ ਵਿੱਚ ਭਗਤ ਜੀ ਬਿਆਨ ਕਰ ਰਹੇ ਹਨ, ਦੱਸ ਰਹੇ ਹਨ, ਜੋ ਲਿਖਿਆ ਬਾਣੀ ਵਿੱਚ ਭਗਤ ਜੀ ਨੇ ਕਿ ਮਾਰ ਕੁੱਟ ਵੀ ਕੀਤੀ ਤੇ ਫਿਰ ਪਿੱਛੇ ਜਾ ਕੇ ਮੰਦਰ ਦੇ ਚੁੱਕ ਕੇ ਸੁੱਟ ਦਿੱਤਾ। ਫਿਰ ਉਹ ਪਿੱਛੇ ਹੀ ਬੈਠ ਕੇ ਪਰਮਾਤਮਾ ਨੂੰ ਧਿਆਉਣ ਲੱਗ ਗਿਆ, ਕਿਉਂਕਿ ਉਸ ਦੀ ਭਗਤੀ ਸੱਚੀ ਸੀ। ਭਗਤ ਨਾਮਦੇਵ ਜੀ ਨੇ 72 ਵਾਰੀ ਦਰਸ਼ਨ ਕੀਤੇ ਨੇ ਪਰਮਾਤਮਾ ਦੇ, ਤੇ ਪੰਡਤਾਂ ਨੂੰ ਇੱਕ ਵਾਰੀ ਵੀ ਨਹੀਂ ਹੋਏ, ਜਿਹੜੇ ਪੰਡਤ ਬਣੇ ਫਿਰਦੇ ਸੀ ਉਸ ਸਮੇਂ ਦੇ। ਤੇ ਫਿਰ ਪਰਮਾਤਮਾ ਨੇ ਐਸੀ ਖੇਡ ਰਚਾਈ, ਜਿੱਧਰ ਨਾਮਦੇਵ ਜੀ ਬੈਠੇ ਭਗਤੀ ਕਰ ਰਹੇ ਸਨ, ਫਿਰ ਆਪਣੇ ਦਿਉਹਰੇ ਦਾ ਮੂੰਹ, ਭਾਵ ਮੰਦਰ ਦਾ ਮੂੰਹ ਉਧਰ ਨੂੰ ਘੁਮਾ ਦਿੱਤਾ ਤੇ ਪੰਡਤਾਂ ਵੱਲ ਫਿਰ ਪਿੱਠ ਕਰ ਲਈ। ਸੋ ਉਸ ਸਮੇਂ ਦਾ ਇਹ ਜੋ ਦ੍ਰਿਸ਼ਟਾਂਤ ਸੀ, ਜੋ ਬਾਣੀ ਵਿਚਾਰਨ ਕੀਤੀ ਸੀ ਭਗਤ ਜੀ ਨੇ, ਇਸ ਰਾਗ ਮਲਾਰ ਵਿੱਚ ਦਰਜ ਕੀਤੀ ਹੈ। ਸੋ ਆਓ ਦੋ ਲਾਈਨਾਂ ਆਖਰੀ ਪੜ੍ਹ ਕੇ ਖਿਮਾ ਦੇ ਇਜਾਜ਼ਤ ਹੁੰਦੇ ਹਾਂ। ਸਾਨੂੰ ਵੀ ਪਰਮਾਤਮਾ ਦੀ ਭਗਤੀ ਤਨੋਂ ਤੇ ਮਨੋਂ ਕਰਨੀ ਚਾਹੀਦੀ ਹੈ, ਲੋਕ ਵਿਖਾਵਾ ਨਹੀਂ ਕਰਨਾ ਚਾਹੀਦਾ। ਸੱਚੇ ਦਿਲ ਨਾਲ ਕੀਤੀ ਭਗਤੀ ਹੀ ਪ੍ਰਵਾਨ ਹੁੰਦੀ ਹੈ। ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ, ਅਤਭੁਜ ਭਇਓ ਅਪਾਰਲਾ। ਫੇਰ ਦੀਆ ਦੇਹੁਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1292 ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1293 ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।